ਰੱਖੜੀ ਦਾ ਤਿਉਹਾਰ ਆ ਗਿਆ, 9 ਤਰੀਕ ਨੂੰ ਰੱਖੜੀ ਬੰਨੀ ਜਾਏਗੀ, ਲੇਕਿਨ ਬਾਜ਼ਾਰਾਂ ਵਿੱਚ ਉਹ ਰੌਣਕ ਨਜ਼ਰ ਨਹੀਂ ਆ ਰਹੀ ਜਿਹੜੀ ਕੁਝ ਸਾਲ ਪਹਿਲੇ ਹੁੰਦੀ ਸੀ। ਕੀ ਕਾਰਨ ਹੈ ਇਸ ਦਾ? ਕੁਝ ਰੱਖੜੀ ਦੇ ਹੋਲਸੇਲ ਤੇ ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲ ਕਰਦੇ ਆ। ਕੀ ਲੱਗਦਾ ਹੈ, ਕਿਉਂ ਨਹੀਂ ਬਾਜ਼ਾਰਾਂ 'ਚ ਰੌਣਕ ਇੰਨੀ ਇਸ ਵਾਰ ਨਜ਼ਰ ਆ ਰਹੀ?
ਭਾਜੀ, ਰੌਣਕ ਕਿੱਥੋਂ ਹੋਣੀ ਹੈ ਬਾਜ਼ਾਰਾਂ ਦੇ ਵਿੱਚ? ਸਾਰਾ ਕੰਮ ਤੇ ਆਨਲਾਈਨ ਖਿੱਚ ਕੇ ਲੈ ਗਈ ਹੈ। ਉਹ ਇਹ ਇੱਕ ਵਾਰੀ ਕਲਿੱਕ ਕਰੋ ਮੋਬਾਈਲ ਦੇ ਵਿੱਚ ਤੇ ਹਜ਼ਾਰਾਂ ਫੋਟੋਆਂ ਆ ਜਾਂਦੀਆਂ। ਤੇ ਦੂਜੀ ਗੱਲ ਆ ਵੀ ਜਿਹੜੇ ਭਰਾ ਨੇ ਅੱਜ ਕੱਲ ਸਾਰੇ, ਕੋਈ ਬਾਹਰ ਆ, ਕੋਈ ਕਿਤੇ ਨੌਕਰੀਆਂ ਕਰ ਰਿਹਾ, ਕੋਈ ਨੋਇਡਾ, ਕੋਈ ਬਾਹਰ ਦੇ ਮੁਲਕ ਕਰ ਰਿਹਾ ਵਾ, ਤੇ ਆ ਤੇ ਕੋਈ ਸਕਦਾ ਨਹੀਂ, ਤੇ ਹਰ ਭੈਣ ਆਨਲਾਈਨ ਹੀ ਪੈਸੇ ਪਾ ਦਿੰਦੀ ਆ ਤੇ ਐਡਰੈਸ ਦੇ ਦਿੰਦੀ ਆ ਆਪਣਾ, ਨਾਲ ਹੀ ਮਠਿਆਈ ਦਾ ਡੱਬਾ ਪੁੱਜ ਜਾਂਦਾ ਤੇ ਨਾਲ ਹੀ ਰੱਖੜੀ ਪੁੱਜ ਜਾਂਦੀ ਆ। ਤੇ ਬਾਜ਼ਾਰ ਕਿਸੇ ਨੇ ਕੀ ਲੈਣ ਆਣਾ ਜੇ?
ਜ਼ਿਆਦਾ ਦੇਰ ਨਹੀਂ ਹੋਈ, 4-5 ਸਾਲ ਦੀ ਗੱਲ ਕਰੀਏ ਪਿੱਛੇ ਤਾਂ ਹਫਤਾ ਪਹਿਲੇ, 10 ਦਿਨ ਪਹਿਲੇ ਰੌਣਕਾਂ ਲੱਗੀਆਂ ਹੁੰਦੀਆਂ ਸੀ ਬਾਜ਼ਾਰਾਂ 'ਚ ਤਿਉਹਾਰਾਂ ਤੇ, ਤਿਉਹਾਰਾਂ ਦੇ ਦਿਨਾਂ ਵਿੱਚ। ਇਸ ਵਾਰ ਉਹ ਤਿਉਹਾਰਾਂ 'ਚ ਰੌਣਕ ਨਜ਼ਰ ਨਹੀਂ ਆਉਂਦੀ, ਕੀ ਗੱਲ?
ਬਸ ਕਾਰਨ ਭਾਜੀ ਉਹੀ ਹੈ, ਜਦੋਂ ਘਰ ਬੈਠੇ ਅਗਲੇ ਨੂੰ ਚੀਜ਼ ਮਿਲ ਜਾਂਦੀ ਤੇ ਬਾਜ਼ਾਰ ਕਿਸੇ ਨੇ ਕੀ ਲੈਣ ਆਣਾ? ਦੇਖੋ ਨਾ, ਬਾਜ਼ਾਰ ਦੇ ਵਿੱਚ ਰਸ਼ ਵੀ ਹੁੰਦਾ ਵਾ, ਸਭ ਕੁਝ ਹੁੰਦਾ। ਲੋਕਾਂ ਨੇ ਆਪਣੀਆਂ ਲੱਤਾਂ ਥੋੜਾ ਸਕੂਟਰੀਆਂ ਤੇ ਆ ਕੇ ਬਾਜ਼ਾਰਾਂ 'ਚ ਤੜਾਣੀਆਂ। ਜਦੋਂ ਘਰ ਹੀ ਬੈਠੇ ਸਭ ਕੁਝ ਮਿਲ ਗਿਆ ਤੇ ਬਾਜ਼ਾਰ ਕੋਈ ਕੀ ਕਰਨ ਆਏਗਾ?
ਪਿਛਲੇ ਸਾਲ ਦੀ ਗੱਲ ਕਰੀਏ ਤੇ ਚੰਗਾ ਪਿਛਲੇ ਸਾਲ ਨਾਲੋਂ ਜਾਂ ਉਸ ਤੋਂ ਵੀ ਮਾੜਾ ਹਾਲ ਹੈ?
ਬਹੁਤ ਮਾੜਾ ਵਾ, ਦਿਨ ਬ ਦਿਨ ਮਾੜਾ ਹੀ ਹੁੰਦਾ ਜਾਣ ਡਿਆ।
ਲਗਾਤਾਰ।
ਸਾਰਾ ਹੀ ਆਨਲਾਈਨ ਦਾ ਬੇੜਾ ਗਰਕ ਆ।
ਕੁਝ ਰੱਖੜੀ ਦੇ ਹੋਲਸੇਲਰ ਵੀ ਸਾਡੇ ਨਾਲ ਮੌਜੂਦ ਹੈ। ਕੀ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਕਿੱਦਾਂ ਕਿੱਦਾਂ ਦੀ ਰੱਖੜੀ ਬਾਜ਼ਾਰ 'ਚ ਚੱਲ ਰਹੀ ਹੈ?
ਭਾਜੀ, ਇਸ ਵਾਰੀ ਦੇਖੋ ਕਿ ਗਾਹਕ ਨੇ, ਜਿਹੜੇ ਦੁਕਾਨਦਾਰ ਆ, ਉਹਨਾਂ ਨੇ ਤੇ ਰੱਖੜੀ ਲੈਣੀ ਲੈਣੀ ਹੈ, ਠੀਕ ਹੈ। ਦੁਕਾਨਦਾਰ ਨੇ ਤੇ ਉਮੀਦ ਹੈਗੀ ਹੈ ਕਿ ਚਲੋ ਗਾਹਕ ਕਿਸੇ ਵੇਲੇ ਨਿਕਲੇਗਾ, ਪਰ ਇਸ ਵੇਲੇ ਵੀ ਜਿਹੜਾ ਦੁਕਾਨਦਾਰ ਆ, ਉਹ ਇਹੀ ਕਹਿ ਰਿਹਾ ਕਿ ਭਾਜੀ 30% ਕੰਮ ਰਹਿ ਗਿਆ। ਮੋਸਟਲੀ ਜਿਹੜਾ ਆ, ਭੈਣਾਂ ਕਹਿੰਦੀ ਆ ਭਰਾ ਨੂੰ, ਤੂੰ ਆ ਜਾ ਰੱਖੜੀ ਤੇ, ਭਰਾ ਕਹਿੰਦਾ ਯਾਰ ਰੱਖੜੀ ਆਨਲਾਈਨ ਭੇਜ ਦੇ ਮੈਨੂੰ, ਮੈਂ ਕਿੱਥੇ ਮਤਲਬ ਆਂਦੇ ਰਹਿਣਾ।
ਟਾਈਮ ਘੱਟ ਹੈ।
ਮਤਲਬ ਉਹ ਜਿਹੜਾ Raksha Bandhan ਦਾ ਆਪਾਂ ਤਿਉਹਾਰ ਕਹਿੰਦੇ ਸੀ ਨਾ ਕਿ ਭਰਾ ਭੈਣ ਦਾ ਤਿਉਹਾਰ ਆ, ਮਜ਼ੇ ਦਾ ਤਿਉਹਾਰ, 10-10 15-15 ਦਿਨ ਪਹਿਲਾਂ ਰੌਣਕਾਂ ਹੋ ਜਾਂਦੀਆਂ ਸੀ ਸ਼ਹਿਰ ਵਿੱਚ, ਉਹ ਨਹੀਂ ਹੈਗਾ ਬਈ। ਬਾਜ਼ਾਰ ਖਾਲੀ ਪਿਆ, ਤੁਸੀਂ ਬਾਹਰ ਜਾ ਕੇ ਵੀਡੀਓ ਬਣਾ ਕੇ ਭਾਵੇਂ ਬਾਹਰੋਂ ਦੇਖੋ, ਸਾਰਾ ਦਿਖਾਓ, ਖਾਲੀ ਪਿਆ ਬਾਜ਼ਾਰ।
ਦੁਕਾਨਦਾਰਾਂ ਦੀ ਗੱਲ ਕੀਤੀ ਹੈ, ਜਿੱਦਾਂ 50,000 ਦੀ ਰੱਖੜੀ ਕੋਈ ਸਟਾਲ ਆਉਂਦਾ ਸੀ, ਲੱਖ ਰੁਪਏ ਦੀ ਰੱਖੜੀ ਸਟਾਲ ਆਉਂਦਾ ਸੀ, ਹਜੇ ਵੀ ਉਨੀ ਕੁ ਰੱਖੜੀ ਲੈ ਰਹੇ ਹੈ ਜਾਂ ਪਹਿਲੇ ਨਾਲ ਪਿਛਲੇ ਸਾਲ ਨਾਲ ਘੱਟ?
ਨਹੀਂ ਨਹੀਂ ਭਾਜੀ, ਜਿਹਨਾਂ ਨੇ ਪਿਛਲੇ ਸਾਲ ਲੱਖ ਰੁਪਏ ਦੀ ਰੱਖੜੀ ਲਿੱਤੀ ਸੀ, ਉਹ ਇਸ ਵਾਰੀ 20-25 ਹਜ਼ਾਰ ਤੇ ਰਹਿ ਗਏ ਆ। ਕਹਿੰਦੇ ਪਿਛਲੇ ਸਾਲ ਦੀ ਵੀ ਬਚੀ ਆ ਤੇ ਇਸ ਸਾਲ ਵੀ ਭਾਜੀ ਕੰਮ ਨਹੀਂ ਲੱਭਦਾ ਪਿਆ। ਜਿਨ੍ਹਾਂ ਨੇ 30,000 ਦੀ ਲਿੱਤੀ ਸੀ, ਉਹ 10-15 ਹਜ਼ਾਰ ਤੇ ਰਹਿ ਗਏ ਆ। ਕਮਾਈਆਂ ਲੋਕਾਂ ਦੀ ਘਟੀਆਂ ਨੇ ਭਾਜੀ। ਜੇ ਅੱਜ ਤੋਂ 10 ਸਾਲ ਪਹਿਲਾਂ ਬੰਦਾ ਕਹਿੰਦਾ ਮੈਂ 10-15 ਹਜ਼ਾਰ ਰੁਪਇਆ ਵੱਟ ਕੇ ਘਰ ਜਾਂਦਾ ਸੀਗਾ, ਬੜਾ ਵਧੀਆ ਸੀਗਾ, ਇਹ ਅੱਜ ਵੀ ਉਨਾ ਹੀ ਵਟਣ ਡਿਆ। ਮਹਿੰਗਾਈ ਵਧੀ ਆ, ਪਰ ਆਨਲਾਈਨ ਦੀ ਮਾਰ ਕਰਕੇ ਲੋਕਾਂ ਦੀ ਕਮਾਈ ਉਨੀ ਕੁ ਰਹਿ ਗਈ ਹੈ।
ਸਿਰਫ ਆਨਲਾਈਨ ਹੀ ਇਸ ਦਾ ਕਾਰਨ ਹੈ ਜਾਂ ਕੁਝ ਹੋਰ ਵੀ ਹੈ?
99% ਆਨਲਾਈਨ ਕਾਰਨ ਹੈ।
99%। ਆਨਲਾਈਨ ਦਾ ਕੀ ਹੈ, ਲੋਕਾਂ ਨੂੰ ਸਹੂਲੀਅਤ ਮਿਲ ਗਈ, ਘਰ ਬੈਠੇ ਚੀਜ਼ਾਂ ਸਾਰੀਆਂ ਮਿਲ ਗਈਆਂ। ਲੋਕੀ ਕਹਿੰਦਾ ਮੈਂ ਤੇਲ ਖਰਚ ਕੇ ਬਾਹਰ ਜਾਵਾਂਗਾ, ਉੱਤੋਂ ਕਰਦੇ ਕਿ ਆਨਲਾਈਨ ਲੋਕਾਂ ਨੂੰ ਇਹ ਨਹੀਂ ਪਤਾ ਕਿ ਨਕਲੀ ਕਿੰਨਾ ਆ ਰਿਹਾ। ਅਸੀਂ ਨਹੀਂ ਮਤਲਬ ਕਿਸੇ ਵੈਬਸਾਈਟ ਬਾਰੇ ਨਹੀਂ ਕਹਿੰਦਾ, ਕਿਸੇ ਚੀਜ਼ ਬਾਰੇ ਨਹੀਂ ਕਹਿੰਦਾ, ਪਰ ਜਿੰਨਾ ਨਕਲੀ ਆਨਲਾਈਨ ਆ ਰਿਹਾ ਨਾ ਭਾਜੀ, ਉਹ ਸ਼ਹਿਰ ਦੇ ਦੁਕਾਨਦਾਰ ਵੀ ਬਦਨਾਮ ਹੋ ਰਹੇ।
ਪਰ ਇੱਕ ਗੱਲ ਹੈ, ਦੂਰ ਦੇ ਢੋਲ ਜਿੱਦਾਂ ਸੁਹਾਵਣੇ ਹੁੰਦੇ, ਆਨਲਾਈਨ ਕਈ ਵਾਰੀ ਕਈ ਲੋਕਾਂ ਨਾਲ ਠੱਗੀ ਹੋ ਚੁੱਕੀ ਹੈ।
ਬਿਲਕੁਲ ਹੋਈ ਹੈ ਭਾਜੀ।
ਰੱਖੜੀ ਦੇ ਮਾਮਲੇ 'ਚ ਵੀ ਇਦਾਂ ਹੋ ਸਕਦਾ, ਮਹਿੰਗੀ ਜਾਂ ਕੁਝ ਖਰਾਬ?
ਭਾਜੀ ਹੁੰਦੀ ਹੈ ਭਾਜੀ, ਬੜੀ ਵਾਰੀ ਹੁੰਦੀ ਹੈ। ਆਨਲਾਈਨ ਜਿਹੜੀ ਆਪਾਂ ਰੱਖੜੀ ਦੇਖਦੇ, ਐਡੀ ਵਧੀਆ ਉਹਨਾਂ ਨੇ ਫੋਟੋ ਖਿੱਚ ਕੇ ਪਾਈ ਹੁੰਦੀ ਹੈ, ਜਿੰਨੀ ਅਸੀਂ ਨਹੀਂ ਪਾ ਸਕਦੇ। ਉਹਨਾਂ ਨੇ ਕੈਮਰੇ ਐਡੇ ਵਧੀਆ ਵਧੀਆ ਰੱਖੇ ਹੁੰਦੇ। 5 ਰੁਪਏ ਦੀ ਰੱਖੜੀ ਨੂੰ 150 ਰੁਪਏ ਦੀ ਰੱਖੜੀ ਕਰਕੇ ਵੇਚ ਰਹੇ ਆ। ਜਿਹੜੀ ਤੁਸੀਂ ਬਾਹਰੋਂ ਲੈਂਦੇ ਹੋ, ਬਾਜ਼ਾਰ ਤੋਂ ਲੈਂਦੇ ਹੋ, ਸਾਡੇ ਕੋਲ ਲੈਂਦੇ ਹੋ, 10-20 ਰੁਪਏ ਵਾਲੀ ਰੱਖੜੀ ਜਿਹੜੀ ਹੁੰਦੀ ਆ, ਉਹਨਾਂ ਨੂੰ 200, 300, 400 ਰੁਪਏ ਦੀ ਰੱਖੜੀ ਵਿਕਦੀ ਪਈ ਆ ਉਹ। ਲੋਕਾਂ ਨੂੰ ਬਸ ਇਹੀ ਹੈ ਕਿ ਸਹੂਲੀਅਤ ਆ ਕਿ ਚਲੋ ਉੱਥੋਂ ਬਾਹਰੋਂ ਬਾਹਰ ਪਹੁੰਚ ਗਈ, ਨਾ ਮਿਲਣਾ ਕਿਸੇ ਨੇ ਨਹੀਂ। ਉਹ ਮਾਹੌਲ ਰਹਿ ਗਿਆ ਜਿਹੜਾ ਪਹਿਲਾਂ ਸੀਗਾ ਨਾ। ਠੱਗੀ ਵਾਲਾ ਹੀ ਕੰਮ ਆ। ਜਿਹੜੀ 20 ਵਾਲੀ ਰੱਖੜੀ ਤੁਸੀਂ 400 ਰੁਪਏ ਦੀ ਲੈ ਰਹੇ ਹੋ, ਉਹ ਠੱਗੀ ਨਹੀਂ ਤੇ ਹੋਰ ਕੀ ਹੈ ਭਾਜੀ ਉਹ?
ਦੇਖਿਆ ਜਾਏ ਤੇ 3 ਦਿਨ ਰਹਿ ਗਏ ਹੈ, 6 ਤਰੀਕ ਹੋ ਗਈ ਹੈ, 9 ਤਰੀਕ ਨੂੰ ਰੱਖੜੀ ਆ ਰਹੀ ਹੈ।
ਭਾਜੀ
3 ਦਿਨ ਪਹਿਲੇ ਬਾਜ਼ਾਰਾਂ 'ਚ ਪੂਰੀ ਰੌਣਕ ਲੱਗੀ ਹੁੰਦੀ ਸੀ, ਹੋਣੀ ਚਾਹੀਦੀ ਸੀ, ਲੇਕਿਨ ਬਿਲਕੁਲ ਮੰਦਾ ਹੈ।
ਬਿਲਕੁਲ,
ਲੇਕਿਨ ਦੁਕਾਨਦਾਰਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਖਰੀਦਦਾਰੀ ਤੇ ਕਰ ਲਈ ਹੋਣੀ ਹੈ।
ਉਹਨਾਂ ਤਾਂ ਕਰਨੀ ਪੈਣੀ ਭਾਜੀ।
ਹਾਂ, ਕਿੱਦਾਂ ਦਾ ਟ੍ਰੈਂਡ ਹੈ ਇਸ ਵੇਲੇ ਰੱਖੜੀ 'ਚ, ਕਿਹੜੀ ਕਿਹੜੀ ਰੱਖੜੀ ਚੱਲ ਰਹੀ ਹੈ?
ਭਾਜੀ ਇਸ ਵੇਲੇ ਰੱਖੜੀ ਜਿਹੜੀ ਚੱਲ ਰਹੀ, ਲੋਕੀ ਮੋਸਟਲੀ ਬੱਚਿਆਂ ਵਾਸਤੇ ਲੈ ਰਹੇ ਆ। ਜਿਹੜੀ ਭਰਾਵਾਂ ਵਾਸਤੇ ਲੈ ਰਹੇ ਆ, ਉਹ ਸਿੰਪਲ ਧਾਗੇ 10, 20, 30, 40। ਕਈ ਕਸਟਮਰ ਅੱਛੇ ਹੈਗੇ ਆ ਜਿਹੜੇ ਕਹਿੰਦੇ ਕਿ ਸਾਨੂੰ ਵਧੀਆ ਚਾਹੀਦੀ, ਪਰ ਉਹ ਵੀ ਕਸਟਮਰ ਭਾਈ ਬਹੁਤ ਘੱਟ ਆ। ਮਤਲਬ ਤੁਸੀਂ ਇਹ ਹਿਸਾਬ ਲਾਓ ਕਿ ਜੇ ਮੈਂ 100 ਡੱਬੇ ਰੱਖੜੀ ਦੇ ਖੋਲੇ ਆਪਣੇ ਵਾਸਤੇ, ਤੇ ਮੇਰੇ ਕੋ ਮਸਾਂ ਹੀ 30 ਟੱਚ ਹੋਏ ਹੋਣੇ ਆ, 70 ਤੋਂ 80 ਡੱਬਾ ਜਿਹੜਾ ਹਲੇ ਅਨਟੱਚ ਪਿਆ।
ਤੇ ਕਈ ਲੋਕਾਂ ਦਾ ਤੇ ਰੁਜ਼ਗਾਰ ਹੀ ਇਹ ਹੁੰਦਾ, ਰੱਖੜੀ ਦੇ ਦਿਨ ਜਾਂ ਦੀਵਾਲੀ ਦੇ ਪਟਾਕੇ ਲਾ ਲਏ, ਰੱਖੜੀ ਤੇ ਰੱਖੜੀਆਂ ਲਾ ਲਈਆਂ।
ਬਿਲਕੁਲ ਭਾਜੀ,
ਲੱਗਦਾ ਕਿ ਉਹਨਾਂ ਦੇ ਪੈਸੇ ਪੂਰੇ ਹੋ ਜਾਣਗੇ ਜਾਂ ਉਹ ਕਮਾਈ ਕਰ ਲੈਣਗੇ, ਉਹਨਾਂ ਦਾ ਰੱਖੜੀ ਦਾ ਸੀਜ਼ਨ, ਮਤਲਬ ਰੱਖੜੀ ਦਾ ਤਿਉਹਾਰ ਵਧੀਆ ਨਿਕਲ ਜਾਏਗਾ?
ਇਹ ਤਾਂ ਭਾਜੀ ਆਖਰੀ 2 ਦਿਨ ਹੀ ਦੱਸਣਗੇ। ਹੱਲੇ ਤੱਕ ਤਾਂ ਸਾਰੇ ਇਹੀ ਕਹਿ ਰਹੇ ਆ ਕਿ ਹੱਲੇ ਭਾਈ ਮਾਲ ਹਿੱਲਿਆ ਨਹੀਂ ਆ, ਉਦਾਂ ਹੀ ਪਿਆ ਵਾ, ਹਿੱਲਿਆ ਨਹੀਂ ਆ, ਕੀ ਬਣੇਗਾ ਕੀ ਨਹੀਂ ਬਣੇਗਾ।
ਉੱਦਾਂ ਦਾ ਉੱਦਾਂ ਹੀ ਪਿਆ।
ਉੱਤੋਂ ਥੋੜੀ ਜਿਹੀ ਬਾਰਿਸ਼ ਵੀ ਪੈ ਗਈ ਹੈ। ਬਾਕੀ ਕੁਝ ਪਤਾ ਨਹੀਂ, ਆਖਰੀ 2 ਦਿਨਾਂ 'ਚ ਪਤਾ ਲੱਗੇਗਾ ਕੀ ਬਣੇਗਾ ਕੀ ਨਹੀਂ ਬਣੇਗਾ।
ਕੋਈ ਸੁਝਾਅ ਹੈ ਜਿੱਦਾਂ ਆਨਲਾਈਨ ਸੇਲ ਘੱਟ ਹੋਏ ਰੱਖੜੀ ਦੀ ਜਾਂ ਮਤਲਬ ਨਾ ਖਰੀਦੀ ਜਾਏ ਰੱਖੜੀ ਆਨਲਾਈਨ?
ਭਾਜੀ ਸੁਝਾਅ ਤੇ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰ ਸਕਦੇ ਹਾਂ, ਅਪੀਲ ਹੀ ਕਰ ਸਕਦੇ ਹਾਂ ਕਿ ਬਾਜ਼ਾਰਾਂ 'ਚ ਆਓ। ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ, ਉਹ ਆਨਲਾਈਨ ਵਾਲਿਆਂ ਨੇ ਨਹੀਂ ਕਰਨਾ, ਠੀਕ ਹੈ। ਨਾਲ ਜੋ ਤੁਹਾਡੇ ਬ੍ਰਦਰ ਵਾਸਤੇ ਤੁਸੀਂ ਆ ਕੇ ਦੇਖ ਕੇ ਚੀਜ਼ ਲੈਣੀ ਹੈ ਜਾਂ ਸਿਸਟਰ ਨੇ ਜਿਹੜੀ ਚੀਜ਼ ਦੇਖ ਕੇ ਬ੍ਰਦਰ ਵਾਸਤੇ ਲੈਣੀ ਆ, ਉਹ ਤੁਸੀਂ ਸਾਹਮਣੇ ਦੇਖ ਕੇ ਲਓ। ਆਨਲਾਈਨ ਦੀ ਚੀਜ਼ ਜਿਹੜੀ ਆ, ਉਹ ਤੁਸੀਂ ਮਤਲਬ ਯਕੀਨ ਨਹੀਂ ਕਰ ਸਕਦੇ। ਜਿਹੜੀ ਚੀਜ਼ ਫੋਟੋ 'ਚ ਲੱਭਦੀ ਆ, ਉਹ ਜ਼ਰੂਰੀ ਨਹੀਂ ਕਿ ਉਹੀ ਚੀਜ਼ ਤੁਹਾਨੂੰ ਮਿਲੇਗੀ।
ਸਰਕਾਰਾਂ ਨੂੰ ਜਿੱਦਾਂ ਵਪਾਰ 'ਚ ਲਗਾਤਾਰ ਮੰਦੀਆਂ ਪੈ ਰਹੀਆਂ, ਇਹ ਨਹੀਂ ਕਿ ਸਿਰਫ ਰੱਖੜੀ ਦੀ ਜਾਂ ਮਨਿਆਰੀ ਦੀ ਆ, ਹਰ ਵਪਾਰ ਨੂੰ ਘਾਟੇ ਪੈ ਰਹੇ ਆ ਇਸ ਵੇਲੇ, ਸਾਰੇ ਦੁਕਾਨਦਾਰ ਰੋ ਰਹੇ ਆ। ਆਨਲਾਈਨ ਨੂੰ ਰੋਕਣ ਲਈ ਜਾਂ ਘੱਟ ਕਰਨ ਲਈ ਇਹਦਾ ਪ੍ਰਭਾਵ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ?
ਭਾਈ ਦੇਖੋ, ਜਦ ਤੱਕ ਅਸੀਂ ਨਹੀਂ ਕੁਝ ਕਰ ਸਕਦੇ, ਸਰਕਾਰ ਕੀ ਕਰੇ?
ਲੋਕਾਂ ਦਾ
ਸਰਕਾਰ ਤਾਂ ਲੋਕਾਂ ਨੂੰ ਅਪੀਲ ਕਰ ਸਕਦੀ ਹੈ ਕਿ ਤੁਸੀਂ ਆਪਣੇ ਜਿਵੇਂ ਦੇਖੋ ਭਾਈ ਛੋਟੇ ਛੋਟਾ, ਅਸੀਂ ਤਾਂ ਚਲੋ ਠੀਕ ਹੈ, ਚਲੋ ਜਿੱਥੇ ਬੈਠੇ ਆ ਰੱਬ ਦੀ ਮਿਹਰ ਆ, ਥੋੜਾ ਵਧੀਆ, ਪਰ ਜਿਹੜੇ ਛੋਟੇ ਦੁਕਾਨਦਾਰ ਆ, ਉਹਨਾਂ ਦੀ ਹਾਲਤ ਭਾਈ ਬਹੁਤ ਮਾੜੀ ਹੈ।
ਤੁਸੀਂ ਚਲੋ ਸਾਡਾ ਸ਼ਹਿਰ ਛੋਟਾ ਆ, ਲੁਧਿਆਣੇ ਵਰਗੇ ਸ਼ਹਿਰ ਵਿੱਚ ਭਾਜੀ ਦੁਕਾਨਾਂ ਵਿਕਣ ਡੀਆਂ, ਚੰਗੇ ਚੰਗੇ ਵਪਾਰੀ ਦੁਕਾਨਾਂ ਵੇਚ ਕੇ ਜਾ ਰਹੇ ਆ। ਸਰਕਾਰ ਇਹੀ ਕਰ ਸਕਦੀ ਆ ਕਿ ਜਿਹੜਾ ਟੈਕਸ ਜਾਂ ਆਨਲਾਈਨ ਵਾਲਿਆਂ ਤੇ ਕੰਟਰੋਲ ਕਰੇ ਕਿ ਨਕਲੀ ਚੀਜ਼ਾਂ ਨਾ ਵੇਚਣ। ਅਸਲੀ ਚੀਜ਼ਾਂ ਜਦੋਂ ਮਿਲਣਗੀਆਂ ਤੇ ਰੇਟ ਉਹੀ ਲੱਗੇਗਾ ਤੇ ਗਾਹਕ ਬਾਹਰ ਆਏਗਾ। ਨਕਲੀ ਚੀਜ਼ਾਂ ਕਰਕੇ ਜਿਹੜਾ ਰੇਟ ਬਹੁਤ ਘੱਟ ਮਿਲਦਾ, ਗਾਹਕ ਸੋਚਦਾ ਕਿ ਸਸਤੀ ਚੀਜ਼ ਹੈ।
ਤੇ ਬਿਲਕੁਲ ਆਨਲਾਈਨ ਟ੍ਰੈਂਡਿੰਗ ਦਾ ਅਸਰ ਰੱਖੜੀ ਦੇ ਤਿਉਹਾਰ ਤੇ ਵੀ ਪੈ ਰਿਹਾ। 3 ਦਿਨ ਰਹਿ ਗਏ ਆ ਰੱਖੜੀ ਦੇ ਤਿਉਹਾਰ ਨੂੰ, ਲੇਕਿਨ ਦੁਕਾਨਾਂ ਤੇ ਰੌਣਕ ਨਜ਼ਰ ਨਹੀਂ ਆ ਰਹੀ ਜਿਹੜੀ ਕੁਝ ਸਾਲ ਪਹਿਲਾਂ ਹੁੰਦੀ ਸੀ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਲਿਵਿੰਗ ਇੰਡੀਆ।